2014 ਦਾ ਸਟਰੀਟ ਵੈਂਡਿੰਗ ਐਕਟ ਸਹੀ ਤਰੀਕੇ ਦੇ ਨਾਲ ਲਾਗੂ ਕਰਵਾਉਣ ਦੇ ਲਈ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਦੇ ਵਫਦ ਨੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਕਸ਼ੀ ਸੈਣੀ ਨੂੰ ਸੀਐਮ ਭਗਵੰਤ ਮਾਨ ਜੀ ਦੇ ਨਾਂ ਮੰਗ ਪੱਤਰ ਦਿੱਤਾ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰੇਹੜੀ ਫੜੀ ਯੂਨੀਅਨ ਦੇ ਪੰਜਾਬ ਪ੍ਰਧਾਨ ਡਾਕਟਰ ਇੰਦਰਪਾਲ ਨੇ ਕਿਹਾ ਕਿ 10 ਸਾਲਾਂ ਤੋਂ ਸਟਰੀਟ ਵੈਂਡਿੰਗ ਐਕਟ ਦੇਸ਼ ਭਰ ਦੇ ਵਿੱਚ ਲਾਗੂ ਹੈ, ਪਰ ਅੰਮ੍ਰਿਤਸਰ ਸਮੇਤ ਪੰਜਾਬ ਭਰ ਵਿੱਚ ਇਸ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਹੈ, ਜਿਸ ਕਰਕੇ ਲਗਾਤਾਰ ਰੇਹੜੀ ਫੜੀ ਵਾਲਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਦੀ ਨਗਰ ਨਿਗਮ ਦੀ ਟੀਮ ਅਤੇ ਕਦੀ ਟ੍ਰੈਫਿਕ ਪੁਲਿਸ ਕਾਰਵਾਈ ਦੇ ਨਾਂ ਤੇ ਇਹਨਾਂ ਨੂੰ ਪਰੇਸ਼ਾਨ ਕਰਦੀ ਹੈ।
ਤੇ ਡੀਸੀ ਸਾਹਿਬ ਨੂੰ ਕੀ ਮੈਮੋਰੰਡਮ ਹੈਗਾ ਜੀ?
ਮੇਰਾ ਨਾਮ ਡਾਕਟਰ ਇੰਦਰਪਾਲ ਹੈ। ਮੈਂ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਦਾ ਪੰਜਾਬ ਪ੍ਰਧਾਨ ਹਾਂ। ਜੀ। ਕੱਲ੍ਹ ਜਿਹੜਾ ਬੀਤ ਗਿਆ, ਉੱਧਰ ਇੰਟਰਨੈਸ਼ਨਲ ਹਾਕਰ ਡੇ ਸੀਗਾ। ਸਾਰੀ ਦੁਨੀਆ ਦੇ ਵਿੱਚ ਉਹਦਾ ਰੇਹੜੀ ਫੜੀ ਦਾ ਦਿਨ ਜਿਹੜਾ ਉਹ ਮਨਾਇਆ ਜਾਂਦਾ। ਕੱਲ੍ਹ ਡਿਪਟੀ ਕਮਿਸ਼ਨਰ ਸਾਹਿਬ ਨੇ ਟਾਈਮ ਨਹੀਂ ਸੀ ਦਿੱਤਾ, ਕਿਉਂਕਿ ਅਸੀਂ ਸਬੰਧ ਸਾਡਾ ਇਹ ਹੈ ਵੀ ਜਿਹੜਾ ਪੰਜਾਬ 'ਚ ਸਟਰੀਟ ਵੈਂਡਰ ਐਕਟ 2014 ਦਾ ਲਾਗੂ ਹੈ, ਉਹ 2014 ਦਾ ਸਟਰੀਟ ਵੈਂਡਰ ਐਕਟ ਲਾਗੂ ਜ਼ਰੂਰ ਹੋ ਗਿਆ, ਪਰ ਜਿਹੜੀ ਅਫਸਰਸ਼ਾਹੀ ਹੈ ਉਹਨੂੰ ਸਹੀ ਤਰ੍ਹਾਂ ਨਾਲ ਇੰਪਲੀਮੈਂਟ ਨਹੀਂ ਕਰ ਰਹੀ। ਸਟਰੀਟ ਵੈਂਡਰ ਐਕਟ ਦੇ ਅਧੀਨ ਕੀ ਹੈ ਕਿ ਉੱਥੇ ਪੁਲਿਸ ਦਾ ਕੋਈ ਕਾਰਨ ਨਹੀਂ ਹੈ। ਪੁਲਿਸ ਉਹਨਾਂ ਨੂੰ ਇੱਦਾਂ ਹੀ ਹਰਾਸਮੈਂਟ ਕਰਦੀ ਹੈ, ਉਹਨਾਂ 'ਤੇ ਕਈਆਂ ਦੇ ਪਰਚੇ ਦਰਜ ਕਰ ਦਿੰਦੀ ਹੈ, ਜਿਹੜਾ ਕਿ ਬਿਲਕੁਲ ਬੇਬੁਨਿਆਦ ਹੈ। ਨੰਬਰ 2, ਜਿਹੜਾ ਕਾਰਪੋਰੇਸ਼ਨ ਹੈ, ਜਿੰਨਾ ਤੱਕ ਕਾਰਪੋਰੇਸ਼ਨ ਜਿਹੜੀ ਹੈ ਉਹ ਵੈਂਡਿੰਗ ਜ਼ੋਨ ਬਣਾਉਂਦੀ ਨਹੀਂ, ਲੋਕਾਂ ਨੂੰ ਅਲਾਟ ਨਹੀਂ ਕਰਦੀ, ਓਨਾ ਤੱਕ ਕਿਸੇ ਵੀ ਰੇਹੜੀ ਫੜੀ ਵਾਲਿਆਂ ਨੂੰ ਉਜਾੜਿਆ ਨਹੀਂ ਜਾਣਾ ਚਾਹੀਦਾ। ਉਹ ਐਕਟ 'ਚ ਹੈਗਾ, ਪਰ ਉਹਦੇ ਬਾਵਜੂਦ ਵੀ ਜਿਹੜੇ ਆ ਉਹ ਜਿਹੜੇ ਆਪਣਾ ਕਾਰਪੋਰੇਸ਼ਨ ਹੈ, ਕਮਿਸ਼ਨਰ ਹੈ, ਕਾਰਪੋਰੇਸ਼ਨ ਹੈ, ਜਿੰਨੀਆਂ ਪੰਜਾਬ ਦੀਆਂ ਕਾਰਪੋਰੇਸ਼ਨਾਂ ਨੇ, ਸਾਰੀਆਂ ਹੀ ਇਸ ਤਰ੍ਹਾਂ ਕਰ ਰਹੀਆਂ ਨੇ। ਇਹ ਅੱਜ ਮੁੱਖ ਮੰਤਰੀ ਦੇ ਨਾਂ 'ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ, ਅਸੀਂ ਮੈਮੋਰੰਡਮ ਦਿੱਤਾ ਵਾ। ਹੁਣ ਦੇਖੋ ਗੱਲ, ਹੁਣ ਸਾਡੇ ਦੇਸ਼ ਦੇ ਵਿੱਚ ਜਿਹੜੇ ਅੰਬਾਨੀ ਤੇ ਅਡਾਨੀ ਨੇ, ਉਹਨਾਂ ਦੀ ਇੱਕ ਸੈਕਿੰਡ ਦੀ ਜਿਹੜੀ ਕਮਾਈ ਹੈ ਉਹ 15 ਤੋਂ 20 ਲੱਖ ਰੁਪਈਆ ਹੈ। ਤੇ ਜਿਹੜੇ ਸਰਕਾਰੀ ਅੰਕੜੇ ਮੁਤਾਬਕ ਜਿਹੜਾ ਰੇਹੜੀ ਫੜੀ ਵਾਲਾ ਵਾ, ਉਹ 8000 ਤੋਂ ਉੱਪਰ ਜਿਹੜੇ ਉਹ ਪੈਸੇ ਨਹੀਂ ਕਮਾਉਂਦਾ। ਉਹਨਾਂ ਨੂੰ ਸਰਕਾਰ, ਜੇ ਆਪਾਂ ਇਹ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਜਿਹੜਾ ਉਹਨਾਂ ਦੀ ਕਮਾਈ ਹੈ, ਉਹਦਾ 1% ਵੀ ਜਿਹੜਾ ਉਹ ਸਰਕਾਰ ਜਿਹੜਾ ਇਹਨਾਂ ਰੇਹੜੀ ਫੜੀ ਵਾਲੇ ਗਰੀਬਾਂ 'ਤੇ ਉਹ ਲੈ ਕੇ, ਟੈਕਸ ਲੈ ਕੇ ਤੇ ਉਹਨਾਂ ਨੂੰ ਉਹਨਾਂ ਤੋਂ ਅਲੱਗ ਕਰੇ ਔਰ ਉਹਨਾਂ ਦਾ ਜਿਹੜਾ ਜੀਵਨ ਮੁਹੱਈਆ ਵਧੀਆ ਹੋਵੇ।
ਡਾਕਟਰ ਸਾਹਿਬ, ਲੱਗਦਾ ਕੀ ਹੈ, ਕਿਉਂਕਿ ਬਹੁਤ ਸਾਰੇ ਮੈਮੋਰੰਡਮ ਇੱਥੇ
ਮੁੱਖ ਮੰਤਰੀ ਦੇ ਨਾਂ 'ਤੇ ਕਿ ਜੇ ਤੇ 1 ਮਹੀਨੇ ਦੇ, 2 ਮਹੀਨੇ ਦੇ ਵਿੱਚ ਮਸਲਾ ਹੱਲ ਹੋ ਗਿਆ, ਠੀਕ ਹੈ, ਨਹੀਂ ਤਾਂ ਇਹ ਮੇਰੇ ਕੋਲ ਇੱਕ ਪ੍ਰੂਫ ਆ ਗਿਆ, ਮੈਂ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਉਹ ਰਿਟ ਪਾਉਣੀ ਹੈ। ਉਹ ਰਿਟ ਕਿਉਂਕਿ ਜਿਹੜੇ ਮੇਰੇ ਕੋਲ ਪਹਿਲੇ ਵੀ ਨੇ ਮੈਮੋਰੰਡਮ ਦਿੱਤੇ ਨੇ, ਡਿਪਟੀ ਕਮਿਸ਼ਨਰ ਦਿੱਤਾ ਹੈ, ਮੈਂ ਵਿਧਾਨ ਸਭਾ ਕਮੇਟੀ ਨੂੰ ਵੀ ਜਿਹੜਾ ਦਿੱਤਾ ਸੀ ਮੈਮੋਰੰਡਮ, ਕਿ ਜਿਹੜਾ ਕਾਰਪੋਰੇਟ ਕਮਿਸ਼ਨਰ ਉਹਨੂੰ ਬਦਲਾਇਆ ਜਾਏ, ਕਿਉਂਕਿ ਸਭ ਤੋਂ ਕਰਪਟ ਉਹ ਹੈ। ਕਾਰਪੋਰੇਸ਼ਨ ਦੇ ਕੀ ਹੋ ਰਿਹਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਹ ਤੁਸੀਂ, ਮੈਂ ਗੱਲ ਕਰਦਾ ਵੀ ਇੱਕ ਸ਼ਹਿਰ ਦਾ ਬੜਾ ਵੱਡਾ ਲੀਡਰ ਵੀ ਲੀਡਰ ਹੈ, ਉਹ ਅਫਸਰਸ਼ਾਹੀ ਤੋਂ ਰਿਟਾਇਰ ਹੋ ਕੇ ਤੇ ਲੀਡਰ ਬਣਿਆ। ਉਹਨੇ ਹਲਕੇ ਦੌਸਟੋ ਡੀਆਰਡੂ ਦੇ ਸਾਹਮਣੇ ਰੇਹੜੀਆਂ ਚੁਕਵਾਤੀ ਆ। ਕਾਰਪੋਰੇਸ਼ਨ ਨੂੰ ਦਬਕਾ ਮਾਰਿਆ ਕਿ ਮੈਂ ਜਿਹੜੀਆਂ ਰੇਹੜੀਆਂ ਲੱਗਣ ਨਹੀਂ ਦੇਣੀਆਂ, ਮੈਂ ਧਰਨਾ ਲਾਵਾਂਗਾ। ਕਮੇਟੀ ਦਾ ਮੈਂਬਰ ਸੀਗਾ, ਟਾਊਨ ਵੈਂਡਿੰਗ ਕਮੇਟੀ ਦਾ ਮੈਂਬਰ ਸੀਗਾ। ਹਰ 5 ਸਾਲ ਬਾਅਦ ਜਿਹੜਾ ਹੈ ਉਹ ਸਰਵੇ ਹੋਣਾ ਜ਼ਰੂਰੀ ਹੈ, ਐਕਟ ਦੇ ਅਧੀਨ ਹੈ। 10 ਸਾਲ ਹੋ ਗਏ, ਸਰਵੇ ਇੱਕ ਵਾਰ ਹੋਇਆ, ਉਸ ਤੋਂ ਬਾਅਦ ਸਰਵੇ ਨਹੀਂ ਹੋਇਆ। ਕਿਉਂਕਿ ਦੇਖੋ, ਜਦੋਂ ਲੋਕਾਂ ਨੂੰ ਰੁਜ਼ਗਾਰ ਕੋਈ ਮਿਲਦਾ ਨਹੀਂ, ਸਰਕਾਰ ਨੌਕਰੀਆਂ ਮਿਲ ਗਈਆਂ ਨਹੀਂ ਜਿਹੜੀਆਂ ਦੇ ਰਹੇ, ਠੀਕ ਹੈ, ਪਰ ਜਿਹੜਾ ਕੋਈ ਬੰਦਾ ਵਿਹਲਾ ਹੈ, ਜਾਂ ਤਾਂ ਉਹ ਸਬਜ਼ੀ ਫਰੂਟ ਰੇਹੜੀ ਲਾਏਗਾ ਜਾਂ ਉਹ ਆਪਣਾ ਕਸਰਤ।
ਜਿੱਥੇ ਵੈਂਡਿੰਗ ਜ਼ੋਨ ਬਣਾਏ ਗਏ ਸੀ, ਕੀ ਉੱਥੇ ਆਮ ਲੋਕਾਂ ਦੀ ਗਾਹਕੀ ਦੀ ਪਹੁੰਚ ਸੀਗੀ ਕਿ ਨਹੀਂ ਸੀਗੀ?
ਦੇਖੋ, ਗੱਲ ਇਹ ਹੈ ਜੀ, ਜਿਹੜੇ ਵੈਂਡਿੰਗ ਜ਼ੋਨ ਇਹਨਾਂ ਚੂਜ਼ ਕੀਤੇ ਆ, ਕਿਉਂਕਿ ਦੇਖੋ, ਜਿੱਥੇ ਇਹਨਾਂ ਆਪਣੇ ਆਪ ਜਿਹੜੇ ਅਸੀਂ ਚੂਜ਼ ਕਰਦੇ ਆ, ਸਾਨੂੰ ਪਤਾ ਵੀ ਇੱਥੇ ਗਾਹਕ ਹੈਗਾ। ਕਾਨੂੰਨ ਦੇ ਵਿੱਚ ਹੈ 1255 ਸ਼ਹਿਰ ਦੀ ਜਿਹੜੀ ਆਬਾਦੀ ਹੈ, ਜਿਹੜੀ ਜ਼ਮੀਨ ਹੈ, ਉਹ ਵੈਂਡਿੰਗ ਜ਼ੋਨ ਦੇ ਅੰਦਰ ਅੰਦਰ ਆਉਂਦੀ ਹੈ, ਉਹਨਾਂ ਨੂੰ ਦਿਓ। ਪਰ ਯਾਰ ਹਜੇ ਤੱਕ ਜਿਹੜੀ ਹੈ, ਕਿਉਂ ਕਿ ਜਿਹੜੀ ਪੁਲਿਸ ਹੈ ਉਹ ਕਹਿੰਦੀ ਹੈ ਜੀ ਸਾਨੂੰ ਆਪਣਾ, ਜਿਹੜੀ ਪੁਲਿਸ ਹੈ ਉਹ ਕਹਿੰਦੀ ਹੈ ਵੀ ਟ੍ਰੈਫਿਕ ਸਮੱਸਿਆ, ਜਿਹੜੀ ਸਾਡੀ ਯੂਨੀਅਨ ਨਾਲ ਜੁੜੇ ਆ, ਅਸੀਂ ਕਦੀ ਟ੍ਰੈਫਿਕ ਦੀ ਸਮੱਸਿਆ ਆਉਣ ਹੀ ਨਹੀਂ ਦਿੰਦੇ।
साथ पंजाब में भी जो वेंडिंग एक्ट 2014 में लागू हुआ तो वो लागू हो नहीं पा रहा है। बहुत दिक्कतें आ रही हैं इनको, कभी पुलिस कार्रवाई कर देती है, कभी कॉर्पोरेशन कार्रवाई कर देता है। तो उसमें इन्हें आज आपको मेमोरेंडम दिया, क्या कहना है इस बारे में?
ਐਕਚੁਅਲੀ ਹਰੇਕ ਸ਼ਹਿਰ ਦੇ ਵਿੱਚ ਸਟਰੀਟ ਵੈਂਡਿੰਗ ਜ਼ੋਨਸ ਬਣਦੇ ਹੈ, ਸੋ that ਕਿਸੇ ਦੀ ਰੋਜ਼ੀ ਰੋਟੀ ਨੂੰ ਵੀ ਕੋਈ ਦਿੱਕਤ ਨਾ ਆਵੇ, ਪਲੱਸ ਮਤਲਬ ਕੋਈ ਟਰੈਫਿਕ ਜਾਂ ਕੋਈ ਹੋਰ ਸਮੱਸਿਆਵਾਂ ਵੀ ਪੈਦਾ ਨਾ ਹੋਣ। ਇੱਕ ਬੈਲੈਂਸ ਬਣਾਉਂਦੇ ਹੋਏ ਵੈਂਡਿੰਗ ਜ਼ੋਨਸ ਬਣਾਏ ਜਾਂਦੇ ਯੂਜੂਅਲੀ। ਸੋ ਮੈਂ ਕਮਿਸ਼ਨਰ ਕਾਰਪੋਰੇਸ਼ਨ ਨਾਲ ਟੇਕ ਅਪ ਕਰਾਂਗੀ ਕਿ ਇਹਨਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਨਾ ਕੋਈ ਇਹਦਾ ਹੱਲ ਕੱਢਿਆ ਜਾਵੇ।
ਮੈਮ, ਕਾਫੀ ਵਾਰੀ ਮਿਲ ਵੀ ਚੁੱਕੇ ਨੇ ਕਾਰਪੋਰੇਸ਼ਨ ਨਾਲ, ਕਿਉਂਕਿ ਮੈਟਰ ਸਿੱਧਾ ਕਾਰਪੋਰੇਸ਼ਨ ਨਾਲ ਰਿਲੇਟਡ ਹੈਗਾ, ਪਰ ਤਾਈਓ ਹੁਣ ਤੁਹਾਡੇ ਕੋਲ ਆਏ ਕਿਉਂਕਿ ਉੱਥੇ ਹੱਲ ਨਹੀਂ ਹੋ ਰਿਹਾ ਇਹਨਾਂ ਦਾ।
ਮੈਂ ਚੈੱਕ ਕਰਦੀ ਹਾਂ ਜੀ ਕਿਉਂ ਨਹੀਂ ਹੋ ਰਿਹਾ। Let me also, ਮੈਂ ਵੀ ਗੱਲ ਕਰਦੀ ਉਹਨਾਂ ਨਾਲ ਟੂ ਸੀ ਕਿ ਕੀ ਪੋਸੀਬਲ ਹੱਲ ਹੋ ਸਕਦਾ ਇਹਦੇ 'ਚ।
ਮੈਮ, 10 ਸਾਲ ਹੋ ਗਏ ਵੈਸੇ ਇੱਥੇ ਰੇਹੜੀ ਮਾਰਕੀਟਸ ਬਣੀਆਂ ਸੀ, ਪਰ ਉਹ ਚੱਲ ਨਹੀਂ ਪਾਈਆਂ ਮੈਮ, ਇਹਦੇ ਬਾਰੇ ਵੀ ਗੱਲ ਹੋਈ?
ਸੋ ਉਹ ਐਗਜ਼ਾਮਿਨ ਕਰਨਾ ਪਏਗਾ ਜੀ ਕਿ ਕਿਉਂ ਉਹ ਨਹੀਂ ਚੱਲ ਪਾਈਆਂ, ਕਿ ਉਹਨਾਂ ਦੀ ਲੋਕੇਸ਼ਨ ਵਧੀਆ ਨਹੀਂ ਸੀਗੀ, ਕੀ ਰੀਜ਼ਨ ਸੀਗਾ। ਸੋ ਬੇਸਿਕਲੀ ਇੱਕ ਸਟੇਕ ਹੋਲਡਰ ਅਪਰੋਚ ਦੇ ਨਾਲ ਇਹ ਚੀਜ਼ ਚੈੱਕ ਕਰਨੀ ਪਏਗੀ ਕਿ ਜਿਹੜੇ ਵੀ ਸਾਡੇ ਡੀਮਾਰਕੇਟਡ ਜ਼ੋਨਸ ਨੇ, ਉਹ ਉੱਥੇ ਆਪਾਂ ਰੇਹੜੀਆਂ ਕਿਉਂ ਨਹੀਂ ਲਗਾ ਪਾ ਰਹੇ ਹੈਗੇ। ਜੇ ਸਹੀ ਤਰੀਕੇ ਨਾਲ ਡੀਮਾਰਕੇਸ਼ਨ ਨਹੀਂ ਹੋਈ ਹੈ ਉਹਨਾਂ ਦੀ ਜ਼ੋਨਸ ਦੀ ਜਾਂ ਵੈਂਡਿੰਗ ਜ਼ੋਨਸ ਦੀ, ਤਾਂ ਫਿਰ ਉਹ ਚੀਜ਼ ਟੇਕ ਅਪ ਕਰੇ ਕਾਰਪੋਰੇਸ਼ਨ।
ਤੇ ਮੈਮ ਕੀ
ਸੀ ਜੀ, ਮੈਂ ਕਾਰਪੋਰੇਸ਼ਨ ਕਮਿਸ਼ਨਰ ਨਾਲ ਗੱਲ ਕਰਕੇ ਮੈਂ ਦੇਖਾਂਗੀ ਕਿ ਕੀ ਹੱਲ ਬੈਸਟ ਹੋ ਸਕਦਾ ਹੈ ਪਬਲਿਕ ਇੰਟਰਸਟ ਦੇ ਵਿੱਚ। Thank you.